ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੋ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ 'ਤੇ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਤੇ ਹੁਣ ਇੱਕ ਅਜਿਹੀ ਚੀਜ਼ ਬਾਰੇ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਸਾਡੇ ਘਰਾਂ ਦੇ ਵਿੱਚ ਸਾਨੂੰ ਉੱਠਦਿਆਂ ਨੂੰ ਚਾਹੀਦੀ ਆ, ਉਹ ਹੈ ਦੁੱਧ। ਦੁੱਧ ਸਾਡੇ ਹਰ ਇੱਕ ਘਰ ਦੀ ਲੋੜ ਹੈ, ਮੁੱਖ ਲੋੜ ਹੈ। ਅਗਰ ਉਹੀ ਦੁੱਧ ਤੁਹਾਡੇ ਘਰਾਂ ਦੇ ਵਿੱਚ ਕੈਮੀਕਲ ਵਾਲਾ ਜਾਂ ਨਕਲੀ ਚਲੇ ਜਾਵੇ, ਤਾਂ ਫਿਰ ਉਹ ਤੁਹਾਡੀ ਸਿਹਤ ਨਾਲ ਕੀ ਖਿਲਵਾੜ ਕਰੂਗਾ। ਪਹਿਲਾਂ ਵੀਡੀਓ ਦੇਖੋ, ਫਿਰ ਆਪਾਂ ਅੱਗੇ ਗੱਲ ਕਰਦੇ ਹਾਂ।
ਆ ਦੁੱਧ ਵਿੱਕੀ ਦੇਖ, ਆ ਦੁੱਧ ਇੱਕ ਨੰਬਰ ਦਾ ਦੁੱਧ ਵਿੱਕੀ ਸਿੰਘ ਤੇਰਾ ਦੇਖੋ।
ਆ ਮੱਝ ਦੀ ਜੇਰ ਪਈ ਪਈ ਐ ਇਹਦਾ।
ਆ ਦੇਖ ਕੀ ਬਣ ਗਿਆ। ਹੋਰ ਬਣ ਗਿਆ ਤੇ ਦੇਖੀ ਰੱਬ ਫੁੱਲ ਬਣੂ ਤੇ ਖਿੱਚ ਲਈ ਟੁੱਟਣੀ।
ਇਹ ਉਹੀ ਦੁੱਧ ਹੈ ਜੋ ਤੁਸੀਂ ਘਰਾਂ ਦੇ ਵਿੱਚ ਵਰਤਦੇ ਹੋ। ਜਦੋਂ ਲੋਕਾਂ ਨੂੰ ਪਤਾ ਲੱਗਿਆ ਕਿ ਦੁੱਧ ਕੈਮੀਕਲ ਰਾਹੀਂ ਤਿਆਰ ਹੋਇਆ ਤੇ ਇਹਦੇ ਉੱਪਰ ਪਲਾਸਟਿਕ ਵਰਗੀ, ਰਬੜ ਵਰਗੀ ਮਲਾਈ ਆਈ ਨਾ, ਲੋਕਾਂ ਨੇ ਫਿਰ ਉੱਥੇ ਦੁਕਾਨ ਤੇ ਜਾ ਕੇ, ਡੇਅਰੀ ਤੇ ਜਾ ਕੇ ਛਾਪਾ ਮਾਰਿਆ ਤੇ ਉੱਥੇ ਦੁੱਧ ਡੋਲ੍ਹ ਰਹੇ ਨੇ। ਕਿਵੇਂ ਚੰਦ ਪੈਸਿਆਂ ਦੀ ਖਾਤਰ ਲੋਕਾਂ ਦੀ ਜਾਨ ਨਾਲ ਖਿਲਵਾੜ ਕੀਤਾ ਜਾਂਦਾ। ਇਹ ਕੋਈ ਪਹਿਲੀ ਨਿਊਜ਼ ਨਹੀਂ, ਇਹ ਬਹੁਤ ਖਬਰਾਂ ਆਈਆਂ ਨੇ। 70% ਦੁੱਧ ਨਕਲੀ ਵਿਕ ਰਿਹਾ, ਕਿਉਂਕਿ ਅਸੀਂ ਆਪਣੇ ਘਰਾਂ ਤੋਂ ਪਸ਼ੂ ਦੂਰ ਕਰਤੇ। ਜੇ ਤੁਹਾਨੂੰ 10 ਕੁਆਂਟਲ ਦੁੱਧ ਚਾਹੀਦਾ ਤਾਂ ਤੁਹਾਨੂੰ 10 ਕੁਆਂਟਲ ਦੁੱਧ ਮਿਲ ਜੂ, ਭਾਵੇਂ ਕਿੱਥੋਂ ਆਵੇ। ਸਿਰਫ ਇੱਕ ਪੈਸੇ ਕਮਾਉਣ ਦੀ ਖਾਤਰ ਤੁਹਾਡੇ ਬੱਚਿਆਂ ਨਾਲ ਤੇ ਤੁਹਾਡੇ ਲੋਕਾਂ ਨਾਲ ਕਿਵੇਂ ਖਿਲਵਾੜ ਹੋ ਰਿਹਾ, ਉਹ ਇਸ ਵੀਡੀਓ ਵਿੱਚ ਤੁਸੀਂ ਦੇਖ ਰਹੇ ਹੋ। ਤੇ ਲੋਕ ਜਦੋਂ ਮੌਕੇ ਤੇ ਉੱਥੇ ਪਹੁੰਚੇ, ਉਹਨਾਂ ਨੂੰ ਪਤਾ ਲੱਗਿਆ ਕਿ ਇਹ ਲੋਕ ਸਾਡੇ ਨਾਲ ਖਿਲਵਾੜ ਕਰ ਰਹੇ ਨੇ, ਤਾਂ ਲੋਕਾਂ ਨੇ ਫਿਰ ਉੱਥੇ ਜਾ ਕੇ ਇਹਨਾਂ ਦਾ ਦੁੱਧ ਜੋ ਇਕੱਠਾ ਕਰਿਆ, ਹੋਰ ਵੀ ਦੁੱਧ ਪਿਆ ਸੀ, ਉਹ ਚੱਕ ਕੇ ਕੈਨੀਆਂ ਬੈਰਲਾਂ ਉਹਨਾਂ ਨੇ ਡੋਲ੍ਹੀਆਂ। ਜਦੋਂ ਪਤਾ ਲੱਗਿਆ ਕਿ ਇਹ ਬਣਾਉਟੀ ਦੁੱਧ ਆ, ਨਕਲੀ ਦੁੱਧ ਇਹਨਾਂ ਨੇ ਤਿਆਰ ਕੀਤਾ ਹੋਇਆ ਸੀ, ਤਾਂ ਲੋਕਾਂ ਨੇ ਉੱਥੇ ਛਾਪਾ ਮਾਰਿਆ। ਜਦੋਂ ਹੌਲੀ ਹੌਲੀ ਲੋਕ ਆਪਣੇ ਘਰਾਂ ਦੇ ਵਿੱਚ ਦੁੱਧ ਨੂੰ ਉਬਾਲੀ ਦਿੰਦੇ ਸੀ, ਤਾਂ ਇਹਦੇ ਉੱਪਰ ਇੱਕ ਰਬੜ ਵਰਗੀ ਮਲਾਈ ਆਉਣ ਲੱਗ ਗਈ, ਜਿਵੇਂ ਮੱਝ ਦੀ ਜੇਰ ਪੈਂਦੀ ਹੁੰਦੀ ਹੈ। ਤਾਂ ਫਿਰ ਲੋਕ ਗੁੱਸੇ ਵਿੱਚ ਆ ਗਏ। ਗੁੱਸੇ ਵਿੱਚ ਆਏ ਲੋਕਾਂ ਨੇ ਡੇਅਰੀ ਵਾਲੇ ਨੂੰ ਕਿਹਾ, ਪਰ ਉਹ ਡੇਅਰੀ ਵਾਲਾ ਨਹੀਂ ਮੰਨਿਆ। ਜਦੋਂ ਨਾ ਮੰਨਿਆ ਤਾਂ ਲੋਕਾਂ ਨੇ ਫਿਰ ਆਪਣੇ ਪੱਧਰ ਤੇ ਕਾਰਵਾਈ ਕਰ ਲਈ। ਸੋ ਬਚੋ, ਹਰ ਰੋਜ਼ ਤੁਹਾਨੂੰ ਇਹ ਮਿੱਠਾ ਜ਼ਹਿਰ ਦਿੱਤਾ ਜਾ ਰਿਹਾ। ਜੋ ਤੁਹਾਡੇ ਘਰਾਂ ਦੇ ਵਿੱਚ ਦੁੱਧ ਹੈ, ਉਹ ਸਹੀ ਆ ਜਾਂ ਗਲਤ, ਇਹਦੀ ਪੁਸ਼ਟੀ ਜ਼ਰੂਰ ਕਰ ਲਿਓ, ਕਿਉਂਕਿ ਦੁੱਧ ਤੁਹਾਡੇ ਬੱਚਿਆਂ ਨੇ ਪੀਣਾ, ਤੁਹਾਡੇ ਬੱਚਿਆਂ ਦੀਆਂ ਨਾੜਾਂ ਥਾਈਂ ਹੋ ਕੇ ਲੰਘਣਾ। ਅਗਰ ਇਹ ਦੁੱਧ ਦੀ ਮਲਾਈ ਇਸ ਤਰ੍ਹਾਂ ਰਬੜ ਵਰਗੀ ਹੋ ਸਕਦੀ ਆ, ਤਾਂ ਜਿਹੜੇ ਬੱਚਿਆਂ ਨੇ ਤੁਹਾਡਿਆਂ ਨੇ ਘਰਾਂ ਵਿੱਚ ਦੁੱਧ ਪੀਣਾ, ਤਾਂ ਫਿਰ ਕਿੱਥੋਂ ਤੱਕ ਨੁਕਸਾਨ ਕਰੂਗਾ, ਇਹ ਤੁਸੀਂ ਆਪ ਅੰਦਾਜ਼ਾ ਲਾ ਲਓ। ਅਗਰ ਵੀਡੀਓ ਵਧੀਆ ਲੱਗਦੀ ਹੈ, ਜਾਣਕਾਰੀ ਵਧੀਆ ਲੱਗਦੀ ਹੈ, ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।